ਹਰ ਇੱਕ ਬੰਦੇ ਦੇ ਵਿੱਚ ਕਲਾਕਾਰ ਆ।
ਕਿਆ ਬਾਤ ਹੈ।
ਕਿਸੇ ਨੂੰ ਪਹਿਲਾਂ ਪਤਾ ਲੱਗਦਾ, ਕਿਸੇ ਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਆ। ਅਸੀਂ ਤਿਲ ਦੇ ਦਾਣੇ ਤੇ ਬਾਬੇ ਨਾਨਕ ਦੀ ਫੋਟੋ ਬਣਾ ਤੀ, ਤਿਲ ਦੇ ਦਾਣੇ ਤੇ ਇੰਡੀਆ ਦਾ ਨਕਸ਼ਾ ਬਣਾ ਦਿੱਤਾ, ਤਿਲ ਦੇ ਦਾਣੇ ਤੇ ਦਰਬਾਰ ਸਾਹਿਬ ਦੀ ਫੋਟੋ ਬਣਾ ਤੀ। ਕਿਸੇ ਵੀ ਕੰਮ 'ਚ ਚੱਲ ਜਾਈਏ, ਜੀ। ਜਦੋਂ ਅਸੀਂ ਮਿਹਨਤ ਦੇ ਨਾਲ ਕਰਦੇ ਆਂ, ਤੇ ਉਹਦਾ ਫਲ ਸਾਨੂੰ ਮਿਲਦਾ ਹੀ ਮਿਲਦਾ। ਅਸੀਂ ਸਿੱਖ ਕੌਮ ਦਾ ਮਾਣ ਵਧਾਉਂਦੇ ਕਿ ਅਸੀਂ ਚੌਲ ਦੇ ਦਾਣੇ ਤੇ ਬਾਬੇ ਨਾਨਕ ਦੀ ਫੋਟੋ ਬਣਾ ਤੀ। ਇਹ 10 ਗੁਰੂਆਂ ਦਾ ਸੰਖੇਪ ਇਤਿਹਾਸ ਆ। ਜੀ। ਠੀਕ ਹੈ ਜੀ।
10 ਗੁਰੂਆਂ ਦਾ ਸੰਖੇਪ ਇਤਿਹਾਸ।
ਇਤਿਹਾਸ ਲਿਖਿਆ ਇਸ ਇੱਕ ਕਿਤਾਬ ਦੇ ਉੱਤੇ ਕਿ ਜੇ ਮੈਂ ਇੱਕ ਛੋਟੇ ਜਿਹੇ ਚੈਨਲ ਤੋਂ ਮੇਰੇ ਅੰਦਰ ਦਾ ਕਲਾਕਾਰ ਜਾਗ ਸਕਦਾ ਆ, ਤੇ ਮੈਂ ਚਾਹੁੰਦਾ ਕਿ ਬੱਚਿਆਂ ਨੂੰ ਮੋਬਾਈਲ ਛਡਾ ਕੇ ਇਹਨਾਂ ਚੀਜ਼ਾਂ ਵਾਲੇ ਪਾਸੇ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਇੱਕ ਵਿਲੱਖਣ ਕਲਾਕਾਰ ਦੇ ਨਾਲ ਮਿਲਾਉਂਦੇ ਹਾਂ, ਜਿਨ੍ਹਾਂ ਦੇ ਕੋਲ ਇੱਕ ਵਿਲੱਖਣ ਕਲਾਕਾਰੀ ਹੈ। ਜੀ ਹਾਂ, ਚਾਵਲਾਂ ਦੇ ਦਾਣੇ ਦੇ ਉੱਪਰ ਮਹਾਰਾਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਮਹਾਰਾਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਤੁਸੀਂ ਲੈਂਜ ਦੇ ਨਾਲ ਸਕਰੀਨ ਦੇ ਉੱਪਰ ਦੇਖ ਰਹੇ ਹੋਗੇ। ਜੀ ਹਾਂ, ਇਹ ਕਲਾਕਾਰੀ ਜਿਹੜੀ ਹੈ ਦੋਸਤੋ, 120, ਇੰਡੀਆ ਦੇ ਟੌਪ 120 ਅਜਿਹੇ ਵਿਲੱਖਣ ਕਲਾਕਾਰਾਂ ਦੇ ਵਿੱਚ ਉਹਨਾਂ ਦਾ ਨਾਮ ਵੀ ਹੈ। ਤੇ ਉਹ ਕੌਣ ਨੇ? ਉਹ ਨੇ ਸਾਡੇ ਪੰਜਾਬ ਦੀ ਧਰਤੀ ਤੇ ਮਾਝੇ ਦੀ ਧਰਤੀ, ਜ਼ਿਲ੍ਹਾ ਅੰਮ੍ਰਿਤਸਰ ਤੋਂ ਨੇ। ਜੀ ਹਾਂ, ਸਾਡੇ ਨਾਲ ਬਣੇ ਨੇ ਭਾਈ ਸਾਹਿਬ ਹੋਣੀ। ਉਸ ਵਿਲੱਖਣ ਕਲਾਕਾਰੀ ਦੀਆਂ ਚੀਜ਼ਾਂ ਸਕਰੀਨ ਤੇ ਤਾਂ ਤੁਸੀਂ ਵੇਖ ਰਹੇ ਹੋਗੇ, ਟੇਬਲ ਤੇ ਵੀ ਸਜੀਆਂ। ਇਹਨਾਂ ਬਾਰੇ ਗੱਲਬਾਤ ਕਰਕੇ ਜਾਣਦੇ ਆਂ ਕਿ ਕਿਵੇਂ ਜਿਹੜਾ ਹੈ ਪ੍ਰੇਰਨਾ ਮਿਲਦੀ ਹੈ ਤੇ ਅੱਜ ਚਾਵਲਾਂ ਦੇ ਦਾਣੇ ਤੇ, ਇੱਕ ਦਾਲ ਦੇ ਦਾਣੇ ਤੇ, ਇੱਕ ਛੋਲਿਆਂ ਦੀ ਦਾਲ ਦੇ ਦਾਣੇ ਤੇ ਜਿਹੜੀ ਹੈ ਉਹ ਗੁਰਬਾਣੀ ਦੇ ਕਿਸ ਤਰੀਕੇ ਦੇ ਨਾਲ ਜਿਹੜੇ ਆ ਉਹ ਸ਼ਬਦ ਉਚਾਰ ਲਿਖੇ ਹੋਏ ਨੇ। ਇਹ ਵਿਲੱਖਣ ਕਲਾਕਾਰ ਦੇ ਅਸੀਂ ਘਰ ਦੇ ਵਿੱਚ ਇਸ ਵੇਲੇ ਮੌਜੂਦ ਹੈ। ਜ਼ਿਆਦਾ ਸਮਾਂ ਨਹੀਂ ਲੈਣਾ ਆਪਣੇ ਦਰਸ਼ਕਾਂ ਦਾ, ਮਿਲਾਉਂਦੇ ਆ, ਸਾਡੇ ਨਾਲ ਬਣੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਚਾਹਾਂਗਾ ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸਿਆ ਜਾਵੇ।
ਜੀ, ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਜੀ, ਜੀ, ਜੀ।
ਤੇ ਪੇਸ਼ਾ ਮੇਰਾ ਵੈਦ ਆ। ਜੀ। ਜਿਵੇਂ ਦੇਸੀ ਦਵਾਈਆਂ ਵਾਲੇ ਜਿਹੜੇ ਕਹਿ ਦਿੰਦੇ ਆਪਾਂ। ਜੀ। ਠੀਕ ਹੈ ਜੀ। ਔਰ ਤੇ ਨਾਲ ਸਾਡਾ ਗੋਲਡ ਦਾ ਕੰਮ ਆ। ਜੀ। ਠੀਕ ਹੈ ਭਾਈ ਸਾਹਿਬ ਜੀ, ਤੇ ਨਾਲ ਅਸੀਂ ਮਿਨੀਏਚਰ ਚੀਜ਼ਾਂ ਬਣਾਉਂਦੇ ਆ।
ਮਿਨੀਏਚਰ ਚੀਜ਼ਾਂ।
ਹਾਂਜੀ।
ਇਹ ਪ੍ਰੇਰਨਾ ਕਿੱਥੋਂ ਮਿਲਦੀ ਆ? ਇਹ ਬਹੁਤ ਨਿਗਾਹ ਲੱਗਣ ਵਾਲਾ ਕੰਮ ਹੈ। ਇਹ ਕਿਵੇਂ ਜਿਹੜਾ ਹੈ ਪ੍ਰੇਰਨਾ ਮਿਲਦੀ ਆ ਤੇ ਕਿੰਨਾ ਕਿੰਨਾ ਫਿਰ ਸਮਾਂ ਲੱਗ ਗਿਆ ਇਹਨਾਂ ਚੀਜ਼ਾਂ ਨੂੰ ਬਣਾਉਣ?
ਦੇਖੋ ਵੀਰ ਜੀ, ਜੇ ਤਾਂ ਪ੍ਰੇਰਨਾ ਦੀ ਗੱਲ ਕਰੀਏ, ਸਾਰਿਆਂ ਨਾਲੋਂ ਪਹਿਲਾਂ ਤਾਂ ਹਰ ਇੱਕ ਬੰਦੇ ਦੇ ਵਿੱਚ ਕਲਾਕਾਰ ਆ।
ਕਿਆ ਬਾਤ ਹੈ।
ਕਿਸੇ ਨੂੰ ਪਹਿਲਾਂ ਪਤਾ ਲੱਗਦਾ, ਕਿਸੇ ਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਆ। ਕਹਿੰਦੇ ਕਲਾਕਾਰ ਨੂੰ ਸਿਰਫ ਇੱਕ ਮਾੜਾ ਜਿਹਾ ਨੁਕਤੇ ਦੀ ਲੋੜ ਹੁੰਦੀ ਹੈ।
ਜੀ।
ਅੱਜ ਤੋਂ ਕਾਫੀ ਸਮਾਂ ਪਹਿਲਾਂ, ਤਕਰੀਬਨ 20 ਕੁ ਸਾਲ ਪਹਿਲਾਂ ਦੀ ਗੱਲ ਕਰ ਰਿਹਾ ਤੁਹਾਨੂੰ ਮੈਂ। ਮੈਂ 20 ਕੁ ਸਾਲ ਤੋਂ ਯਾਨੀ ਕਿ ਕਲਾਕਾਰੀ ਕਰ ਰਿਹਾ।
ਤੇ ਦੂਰਦਰਸ਼ਨ ਤੇ ਪ੍ਰੋਗਰਾਮ ਆਉਂਦਾ ਸੀਗਾ ਸੁਰਭੀ।
ਕਿਆ ਬਾਤ ਹੈ।
ਸੁਰਭੀ ਦੇ ਵਿੱਚ ਇੱਕ ਬੰਦੇ ਨੇ ਚੌਲ ਦੇ ਦਾਣੇ ਤੇ A ਤੋਂ ਲੈ ਕੇ Z ਤੱਕ ABC ਲਿਖੀ।
ਕਿਆ ਬਾਤ।
ਜਦੋਂ ਲਿਖੀ ਤੇ ਮੇਰੇ ਜਿਹੜੇ ਮਨ ਦਾ ਕਲਾਕਾਰ ਸੀਗਾ, ਉਹਨੇ ਹੁੰਗਾਰਾ ਮਾਰਿਆ ਕਿ ਗੁਰਮੀਤ ਸਿੰਘ, ਤੂੰ ਵੀ ਕਰ ਸਕਦਾ ਹੈ, ਤੇਰੇ ਵਿੱਚ ਵੀ ਕਲਾਕਾਰੀ ਹੈ। ਮੈਂ ਸਾਰਿਆਂ ਨਾਲੋਂ ਪਹਿਲਾਂ ਚੌਲ ਦੇ ਦਾਣੇ ਦੇ ਉੱਪਰ ਚਾਰ ਅੱਖਰ ਲਿਖੇ ਸਨ ਕਿ ਮੇਰਾ ਨਾਂ ਗੁਰਮੀਤ ਆ, ਸੱਤ ਅੱਖਰਾਂ ਦਾ ਬਣਦਾ ਹੈ, ਤੇ ਸਾਰਿਆਂ ਨਾਲੋਂ ਪਹਿਲਾਂ ਮੈਂ ਚਾਰ ਅੱਖਰ ਲਿਖੇ ਸੀ। ਉਸ ਤੋਂ ਬਾਅਦ ਮੈਂ A ਤੋਂ ਲੈ ਕੇ Z ਤੱਕ ABC ਲਿਖੀ। ਫਿਰ ਮੈਂ ਸੱਜਣਾ ਮਿੱਤਰਾਂ ਨੂੰ ਵਿਖਾਇਆ ਕਿ ਦੇਖੋ ਜੀ ਭਾਈ ਸਾਹਿਬ ਜੀ, ਮੈਂ ਚੌਲ ਦੇ ਦਾਣੇ ਤੇ ABC ਲਿਖੀ, 26 ਅੱਖਰ ਲਿਖੇ ਨੇ। ਕਿਸੇ ਨੇ ਕਿਹਾ ਕਿ ਫਲਾਣੇ ਬੰਦੇ ਨੇ 100 ਅੱਖਰ ਲਿਖਿਆ। ਮੈਂ ਕਿਹਾ, ਸੱਤ ਬਚਨ ਜੀ, ਕੋਈ ਚੱਕਰ ਨਹੀਂ, ਆਪਾਂ 104 ਅੱਖਰ ਲਿਖ ਦਿੱਤੇ। ਫਿਰ ਕਿਸੇ ਨੇ ਕਿਹਾ ਕਿ ਤਿਲ ਦੇ ਦਾਣੇ ਤੇ ਕਿਸੇ ਨੇ ਕੰਮ ਕੀਤਾ, ਅਸੀਂ ਤਿਲ ਦੇ ਦਾਣੇ ਤੇ ਬਾਬੇ ਨਾਨਕ ਦੀ ਫੋਟੋ ਬਣਾ ਤੀ, ਤਿਲ ਦੇ ਦਾਣੇ ਤੇ ਇੰਡੀਆ ਦਾ ਨਕਸ਼ਾ ਬਣਾ ਦਿੱਤਾ, ਤਿਲ ਦੇ ਦਾਣੇ ਤੇ ਦਰਬਾਰ ਸਾਹਿਬ ਦੀ ਫੋਟੋ ਬਣਾ ਤੀ। ਫਿਰ ਕਿਸੇ ਨੇ ਕਿਹਾ ਕਿ ਇਮਲੀ ਦੀ ਗਿਟਕ ਦੇ ਉੱਪਰ ਕਿਸੇ ਨੇ ਕੰਮ ਕੀਤਾ ਤੇ ਬਾਬੇ ਨਾਨਕ ਦੀ ਜੀਵਨੀ ਅਸੀਂ ਇਮਲੀ ਦੀ ਗਿਟਕ ਦੇ ਉੱਪਰ ਲਿਖ ਦਿੱਤੀ। ਫਿਰ ਕਿਸੇ ਨੇ ਆਖਿਆ ਰਾਜਮਾ ਤੇ ਕਈਆਂ ਨੇ ਕੰਮ ਕੀਤਾ, ਫਿਰ ਉਹਦੇ ਉੱਪਰ ਅਸੀਂ ਮਹਾਰਾਜ ਦੀਆਂ ਪੰਕਤੀਆਂ, ਸ਼ਬਦ, ਇਹ ਚੀਜ਼ਾਂ ਲਿਖਣੀਆਂ ਸ਼ੁਰੂ ਕੀਤੀਆਂ। ਤਕਰੀਬਨ 90-95% ਮੈਂ ਸਿੱਖ ਇਤਿਹਾਸ ਨਾਲ ਜੁੜਦੀਆਂ ਸਾਰੀਆਂ ਚੀਜ਼ਾਂ ਮੈਂ ਬਣਾ ਦਿੱਤੀਆਂ ਨੇ ਅਨਾਜ ਦੇ ਉੱਤੇ ਹੀ।
ਜੀ। ਬਾਬਾ ਜੀ, ਮੈਂ ਚਾਹਾਂਗਾ ਜਿਹੜਾ ਤੁਹਾਡਾ ਹੱਥ ਹੈ, ਤੁਹਾਡੀ ਤਲੀ, ਉਹਨੂੰ ਇਸ ਤਰੀਕੇ ਨਾਲ ਕੀਤਾ ਜਾਵੇ। ਕੈਮਰੇ ਸਾਹਮਣੇ ਇੰਜ ਕੀਤਾ ਤੁਸੀਂ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਦੋਸਤੋ, ਮੈਂ ਕੈਮਰਾਮੈਨ ਸਾਥੀ ਨੂੰ ਬੇਨਤੀ ਕਰਾਂਗਾ ਕਿ ਆਹ ਕਲਾ ਜਿਹੜੀ ਹੈ, ਆਪਣੇ ਹੱਥ ਦੇ ਨਾਲ ਛੋਟੇ ਛੋਟੇ ਕੀ ਤਿਆਰ ਕੀਤੇ ਹੋਏ ਨੇ। ਤਸਵੀਰਾਂ ਤੁਸੀਂ ਪਹਿਚਾਣ ਗਏ ਹੋਵੋਗੇ, ਪਰ ਤੁਸੀਂ ਇਹ ਵੇਖੋ ਕਿ ਕਿੰਨੀ ਮਿਹਨਤ ਲੱਗੀ ਹੋਵੇਗੀ। ਇਹਨਾਂ ਬਾਰੇ ਮੈਂ ਚਾਹਾਂਗਾ ਬਾਬਾ ਜੀ ਜ਼ਰੂਰ ਦੱਸੋ।
ਦੇਖੋ ਵੀਰ ਜੀ, ਜਿਹੜਾ ਤੁਸੀਂ ਹੱਥ ਤੇ ਮੇਰੇ ਰਖਾਇਆ, ਜੀ। ਇਹ ਤੇ ਬਹੁਤ ਵੱਡਾ ਏ।
ਕਿਆ ਬਾਤ ਹੈ।
ਇਹ ਤੇ ਕੋਈ ਵੀ ਲਿਖ ਸਕਦਾ, ਠੀਕ ਹੈ ਜੀ। ਹੁਣ ਆਪਾਂ ਦੇਖਦੇ ਹਾਂ ਜੀ। ਕਿ ਇਹਦੇ ਉੱਪਰ ਆਪਾਂ ਇੱਕ ਚੀਜ਼ ਹੋਰ ਰੱਖੀ ਹੈ ਆਪਾਂ।
ਜੀ, ਜੀ, ਜੀ।
ਠੀਕ ਹੈ ਜੀ। ਤੇ ਵਿਲੱਖਣ ਤਾਂ ਫੇਰ ਹੀ ਆਊਗਾ।
ਕਿਆ ਬਾਤ ਹੈ ਜੀ।
ਆਪਾਂ ਹੱਥ ਵੀ ਛੱਡ ਦਿੱਤਾ, ਆਪਾਂ ਰੱਖ ਦਿੱਤਾ ਅੰਗੂਠੇ ਦੇ ਨਹੁੰ ਦੇ ਉੱਪਰ। ਇਹ ਵੀ ਪਾਲਕੀ ਸਾਹਿਬ ਬਣੀ ਵੀਰ ਜੀ।
ਕਿਆ ਬਾਤ! ਅੰਗੂਠੇ ਦੇ ਨਹੁੰ ਦੇ ਉੱਪਰ ਦੋਸਤੋ ਤੁਸੀਂ ਵੇਖ ਸਕਦੇ ਹੋ ਇਸ ਵਿਲੱਖਣ ਗੁਰਸਿੱਖ ਕਲਾਕਾਰ ਦੀ ਕਲਾਕਾਰੀ ਕਿ ਪਾਲਕੀ ਸਾਹਿਬ ਜਿਹੜੀ ਹੈ ਅੰਗੂਠੇ ਦੇ ਨਹੁੰ ਦੇ ਉੱਪਰ ਰੱਖਣ ਦੇ ਬਰਾਬਰ ਜਿਹੜੀ ਹੈ ਉਹ ਬਣਾਈ ਹੈ। ਬਾਈ ਜੀ, ਮਿਹਨਤ ਬੜੀ ਲੱਗੀ ਹੋਣੀ ਹੈ। ਹਾਂਜੀ।
ਦੇਖੋ ਜੀ, ਕੋਈ ਵੀ ਕੰਮ ਕਰਨ ਵਾਸਤੇ, ਹਾਂਜੀ, ਮਿਹਨਤ ਤਾਂ ਪਹਿਲਾਂ ਹੈ।
ਕਿਆ ਬਾਤ ਹੈ।
ਕਿਸੇ ਵੀ ਕੰਮ 'ਚ ਚੱਲ ਜਾਈਏ, ਜੀ। ਜਦੋਂ ਅਸੀਂ ਮਿਹਨਤ ਦੇ ਨਾਲ ਕਰਦੇ ਹਾਂ, ਤਾਂ ਉਹਦਾ ਫਲ ਸਾਨੂੰ ਮਿਲਦਾ ਹੀ ਮਿਲਦਾ। ਜੀ। ਹਾਂਜੀ।
120 ਕਲਾਕਾਰਾਂ ਦੇ ਵਿੱਚ ਨਾਮ ਆਉਣਾ, ਪੰਜਾਬੀਆਂ ਨੇ, ਫਿਰ ਪੰਜਾਬ ਦੇ ਵਾਸੀਆਂ ਨੇ, ਕੁਝ ਸੰਸਥਾਵਾਂ ਨੇ, ਸਮਾਜਿਕ ਸੰਸਥਾਵਾਂ ਨੇ, ਗੁਰਸਿੱਖ ਸੰਸਥਾਵਾਂ ਨੇ ਫਿਰ ਸਰਦਾਰ ਗੁਰਮੀਤ ਸਿੰਘ ਹੋਣਾਂ ਦਾ ਕਿਹੋ ਜਿਹਾ ਮਾਣ ਸਨਮਾਨ ਕੀਤਾ?
ਦੇਖੋ ਜੀ, ਜੇ ਤਾਂ ਅਸੀਂ 120 ਕਲਾਕਾਰਾਂ ਦੇ ਵਿੱਚ ਆਉਂਦੇ ਆਂ। ਜੀ। ਮੇਰੇ ਸੱਜਣਾ ਮਿੱਤਰਾਂ ਨੇ।
ਉਹ ਵੀ ਇੰਡੀਆ ਦੇ ਵਿੱਚੋਂ।
ਹਾਂ। ਜੀ। ਮੇਰੇ ਸੱਜਣਾ ਮਿੱਤਰਾਂ ਨੇ, ਮੇਰੇ ਭੈਣਾਂ ਭਰਾਵਾਂ ਨੇ, ਜੀ। ਜਿਹੜੇ ਮੈਨੂੰ ਜਾਣਦੇ ਆ, ਉਹਨਾਂ ਨੇ ਮੇਰਾ ਮਾਨ ਸਨਮਾਨ ਬਹੁਤ ਕੀਤਾ। ਮਾਨ ਸਨਮਾਨ ਕੀ ਏ? ਜੀ। ਮਾਨ ਸਨਮਾਨ ਤੁਸੀਂ ਆਏ ਜੇ, ਜੀ। ਤੁਸੀਂ ਮੈਨੂੰ ਫੋਨ ਕੀਤਾ, ਜੀ। ਕਿ ਗੁਰਮੀਤ ਸਿੰਘ ਜੀ, ਤੁਸੀਂ ਫਲਾਣੀ ਚੀਜ਼ਾਂ ਤੁਸੀਂ ਬਣਾਉਂਦੇ ਜੇ? ਜੀ। ਠੀਕ ਹੈ, ਹਾਂਜੀ ਮੈਂ ਬਣਾਨਾ। 10 ਤੁਹਾਡੇ ਫੋਨ ਆਏ। ਜੀ। 10 ਫੋਨ ਤੋਂ ਆਉਣ ਤੋਂ ਬਾਅਦ ਤੁਸੀਂ ਫਿਰ ਮੇਰੇ ਕੋਲ ਆਏ। ਜੀ। ਮੇਰੇ ਤੋਂ ਆਉਣ ਤੋਂ ਬਾਅਦ 2 ਘੰਟੇ ਤੁਸੀਂ ਸਮਾਨ ਚੈੱਕ ਕੀਤਾ ਸਾਰਾ। ਜੀ। ਸਮਾਨ ਚੈੱਕ ਕਰਨ ਤੋਂ ਬਾਅਦ, ਜੀ। ਤੁਸੀਂ ਆਖਿਆ ਕਿ ਇਹ ਸਟੋਰੀ ਕਰਨ ਵਾਲੀ ਏ ਕਿ ਗੁਰਮੀਤ ਸਿੰਘ ਤੈਨੂੰ ਅਸੀਂ ਦੁਨੀਆ ਤੇ ਲੈ ਕੇ ਆਉਣਾ ਆ।
ਕਿਆ ਬਾਤ ਹੈ ਜੀ।
ਇਹ ਤੁਹਾਡੀ ਬਦੌਲਤ ਆ, ਠੀਕ ਹੈ ਜੀ, ਤੁਸੀਂ ਮੈਨੂੰ ਦੁਨੀਆ ਤੇ ਲੈ ਕੇ ਆਉਣਾ। ਤੇ ਗੱਲ ਰਹੀ ਸੰਸਥਾ ਦੀ, ਜੀ। ਇਹ ਗੱਲ ਰਹੀ SGPC ਦੀ। ਜੀ। ਠੀਕ ਹੈ ਭਾਜੀ, ਉਹਨਾਂ ਨਾਲੋਂ ਤਾਂ ਹੱਥ ਖੜੇ ਹੀ ਹੋਏ ਨੇ ਜੀ, ਆਪਾਂ ਤਾਂ ਇਹੋ ਗੱਲ ਕਹਿ ਸਕਦੇ ਹਾਂ। ਜੀ। ਉਹਨਾਂ ਨੇ ਸਾਨੂੰ ਕੋਈ ਨਹੀਂ ਮਾਨ ਸਨਮਾਨ ਦਿੱਤਾ। ਜੀ। ਕੁਝ ਏਦਾਂ ਦੀਆਂ ਗੱਲਾਂ ਹੋ ਗਈਆਂ, ਜੀ। ਕਿ ਮੈਂ ਕਈਆਂ ਬੰਦਿਆਂ ਕੋਲ ਗਿਆ ਵਾਂ, ਜਾ ਕੇ ਮੈਂ ਗੱਲ ਕੀਤੀ ਕਿ ਮੈਂ ਇਹ ਚੀਜ਼ਾਂ ਬਣਾਉਣਾ ਤੇ ਮੈਨੂੰ ਇੱਕ ਸਰੋਪਾ ਦਿੱਤਾ ਜਾਵੇ। ਜੀ। ਪਰ ਉਹਨਾਂ ਨੇ ਕੋਈ ਕਹਿ ਦਿੱਤਾ ਮੈਨੂੰ ਕਿ ਨਹੀਂ, ਤੂੰ ਲਾਲਚੀ ਏਂ, ਸਰੋਪੇ ਦੇ ਉੱਪਰ ਲਾਲਚੀ ਏਂ। ਮੈਂ ਆਖਿਆ ਮੈਂ ਲਾਲਚੀ ਨਹੀਂ, ਮੈਂ ਬੜਾ ਤਕੜਾ ਪਾਪੀ ਹਾਂ ਕਿ ਜਿਹੜਾ ਮੈਂ ਤੁਹਾਡੇ ਕੋਲ ਆਇਆ। ਉਹ ਜਿਹੜੀਆਂ ਮੈਂ ਚੀਜ਼ਾਂ ਲੈ ਕੇ ਗਿਆ ਸੀ ਉਹਨਾਂ ਕੋਲ, ਤੇ ਉਹ ਜਿਹੜੀਆਂ ਮੇਰੀਆਂ ਮੇਨ ਅਖਬਾਰਾਂ, ਟਾਈਮ ਆਫ ਇੰਡੀਆ ਵਰਗੇ ਅਖਬਾਰਾਂ ਦੇ ਵਿੱਚ ਫਰੰਟ ਪੇਜ ਤੇ ਲੱਗੀਆਂ ਸੀ।
ਕਿਆ ਬਾਤ।
ਹਾਂਜੀ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਇਹ ਤਾਂ ਸੀ ਕਲਾ ਜਿਹੜੀ ਤੁਸੀਂ ਦੱਸੀ ਕਿ ਆਹ ਜਿਹੜੇ ਮਹਾਰਾਜ ਦੇ ਬਣਾਏ ਹੋਏ ਨੇ ਛੋਟੇ ਛੋਟੇ, ਆਹ ਆਰਾ ਬਣਾਇਆ ਹੋਇਆ ਹੈ, ਹਾਂਜੀ। ਇਹ ਤਾਂ ਬਹੁਤ ਵੱਡਾ ਹੈ। ਹੋਰ ਵੀ ਛੋਟੀਆਂ ਚੀਜ਼ਾਂ, ਆਹ ਜਿਹੜਾ ਬੋਤਲ ਦੇ ਵਿੱਚ ਸਮਾਨ ਪਿਆ ਹੈ, ਮੈਂ ਚਾਹਾਂਗਾ ਸਰਦਾਰ ਸਾਹਿਬ ਇਹਦੇ ਬਾਰੇ ਵੀ ਚਾਨਣਾ ਸਾਡੀ ਸੰਗਤ ਨੂੰ, ਜਿੰਨੇ ਵੀ ਜੁੜੇ ਨੇ ਦੇਸ਼ਾਂ ਵਿਦੇਸ਼ਾਂ 'ਚ ਸਿੱਖੀ ਨਾਲ ਪਿਆਰ ਕਰਨ ਵਾਲੇ, ਉਹਨਾਂ ਨੂੰ ਜ਼ਰੂਰ ਵਿਖਾਇਆ ਜਾਵੇ ਵੀ ਇਹ ਕਲਾ ਦਾ ਜਿਹੜਾ ਹੈ, ਇਹ ਕੀ ਕਲਾ ਇਹਦੇ ਵਿੱਚ?
ਦੇਖੋ ਜੀ ਵੀਰ ਜੀ, ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਕਿ ਜਿਹੜੀਆਂ ਮੈਂ ਚੀਜ਼ਾਂ ਬਣਾਈਆਂ ਸਾਰੀਆਂ ਅਨੋਖੀਆਂ ਨੇ।
ਕਿਆ ਬਾਤ।
ਅਨੋਖੀਆਂ ਇਸ ਕਰਕੇ ਆ ਕਿ ਤੁਹਾਨੂੰ ਭਾਵੇਂ ਪਤਾ ਹੋਵੇ ਨਾ ਹੋਵੇ, ਪਰ ਜਿਹੜਾ ਕਲਾਕਾਰ ਹੁੰਦਾ ਉਹ ਹਰ ਚੀਜ਼ ਦਾ ਧਿਆਨ ਰੱਖਦਾ।
ਕਿਆ ਬਾਤ ਜੀ।
ਕਿ ਮੈਂ ਕੋਈ ਚੋਲ ਦੇ ਉੱਪਰ ਵਰਕ ਕਰ ਰਿਹਾ ਵਾਂ, ਕਿ ਹੋਰ ਵੀ ਕੋਈ ਵਰਕ ਕਰਨ ਵਾਲਾ ਪੰਜਾਬ ਦੇ ਵਿੱਚ ਹੈ?
ਜੀ, ਜੀ।
ਮੈਂ ਆਲ ਇੰਡੀਆ ਜਾਂ ਆਲ ਵਰਲਡ ਦੀ ਗੱਲ ਨਹੀਂ ਕਰ ਰਿਹਾ, ਜੀ। ਕਿ ਪੰਜਾਬ ਦੇ ਵਿੱਚ ਹੈ, ਜੀ। ਪਰ ਮੈਨੂੰ ਕੋਈ ਨਹੀਂ ਮਿਲਿਆ।
ਤੁਹਾਨੂੰ ਕੋਈ ਨਹੀਂ ਮਿਲਿਆ।
ਹਾਂਜੀ, ਹਾਂਜੀ।
ਕਿਆ ਬਾਤ।
ਉਸ ਤੋਂ ਬਾਅਦ ਮੈਂ ਸੋਚਿਆ ਕਿ ਥੋੜ੍ਹਾ ਵੱਖਰਾ ਕੰਮ ਕੀਤਾ ਜਾਵੇ, ਠੀਕ ਹੈ ਜੀ। ਵੱਖਰਾ ਕੰਮ, ਫਿਰ ਮੈਂ ਬੋਤਲ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਦੇਖੋ ਜੀ, ਇਹ ਡੱਬੀ ਪਾਈ ਬੋਤਲ ਦੇ ਵਿੱਚ।
ਕਿਆ ਬਾਤ।
ਠੀਕ ਹੈ। ਪਲੱਸ ਇਹਦੇ 'ਚ ਕਿਹਾ ਕਿ ਇਹਦੇ ਤੀਲਾਂ ਉਸੇ ਤਰ੍ਹਾਂ ਨੇ।
ਜੀ।
ਤੀਲਾਂ ਉਸੇ ਤਰ੍ਹਾਂ ਪਾਈਆਂ ਨੇ। ਉਸ ਤੋਂ ਬਾਅਦ ਇਹ ਬੋਤਲ ਹੈ, ਇਹ ਬੋਤਲ ਦੇ ਵਿੱਚ ਝੌਂਪੜੀ ਬਣਾਈ ਹੈ, ਥੱਲੇ ਕੁਰਸੀ ਬਣਾਈ ਹੈ। ਇਹਦੀ ਵੱਖਰਾ ਕੰਮ ਕਿ ਕੁਰਸੀ ਦੇ ਵਿੱਚ ਤੇ ਕਿੱਲ ਵੀ ਲੱਗੇ ਨੇ।
ਕਿੱਲ ਵੀ ਲੱਗੇ ਨੇ।
ਕਿੱਲ ਵੀ ਲੱਗੇ ਨੇ। ਜੀ। ਠੀਕ ਹੈ ਜੀ, ਇਹ ਗੱਲ ਹੋ ਗਈ। ਫਿਰ ਆ ਜਾਂਦੀ ਏ, ਆਹ ਇੱਕ ਪੂਰੇ ਦਾ ਪੂਰਾ ਅਸੀਂ ਗੱਡਾ ਬਣਾ ਦਿੱਤਾ।
ਜੀ।
ਠੀਕ ਹੈ ਜੀ। ਹੁਣ ਬਣਦਾ ਇਹ ਨਹੀਂ ਕਿ ਅਸੀਂ ਕੋਈ ਜਾਦੂਗਰੀ ਕੀਤੀ, ਇੱਕ ਫੂਕ ਮਾਰੀ ਤੇ ਅੰਦਰ ਸਭ ਕੁਝ ਤਿਆਰ ਹੋ ਗਿਆ।
ਤਾਸ਼ ਵੀ ਜ਼ਰੂਰ ਵਿਖਾਇਓ।
ਹਾਂਜੀ, ਆਹ ਜਿਹੜੀ ਤਾਸ਼ ਹੈ ਭਾਈ ਸਾਹਿਬ ਜੀ, ਤਾਸ਼ ਕੋਈ ਵੀ ਪਾ ਸਕਦਾ। ਇੱਕ ਪਲਾਸਟਿਕ ਦਾ ਪੱਤਾ ਬਾਜ਼ਾਰੋਂ ਮਿਲਦਾ, ਤੁਸੀਂ ਬੋਤਲ ਚ ਪਾਓ ਤੇ ਵਿੱਚ ਜਾ ਕੇ ਪੱਤਾ ਸਿੱਧਾ ਹੋ ਜਾਂਦਾ।
ਜੀ ਜੀ।
ਪਰ ਇਹਦੀ ਸਾਰਿਆਂ ਨਾਲੋਂ ਵੱਡੀ ਗੱਲ, ਇਹਦੀਆਂ ਢਾਈ ਤਾਸ਼ਾਂ ਨੇ।
ਢਾਈ।
ਇਹਦੇ ਉੱਤੇ ਥੱਲੇ ਜਗ੍ਹਾ ਹੀ ਨਹੀਂ ਹੈਗੀ ਕਿ ਪੱਤਾ ਵਿੱਚ ਜਾ ਕੇ ਸਿੱਧਾ ਕੀਤਾ ਕਿਹੜੇ ਹਿਸਾਬ ਨਾਲ।
ਜੀ।
ਠੀਕ ਹੈ, 52 ਪੱਤੇ ਕੋਈ ਵੀ ਪਾ ਸਕਦਾ ਜੀ, ਆਪਾਂ ਕਹਿੰਦੇ ਆਂ। ਉਸ ਤੋਂ ਬਾਅਦ ਮਨ ਕੀਤਾ ਕਿ ਥੋੜ੍ਹਾ ਵੱਖਰਾ ਕੀਤਾ ਜਾਵੇ, ਫਿਰ ਮੈਂ 1800 ਫੁੱਟ ਭਾਈ ਜੀ ਧਾਗਾ ਜਿਹੜਾ ਆ, ਇੱਕ ਰੀਲ ਬਣਾਈ।
ਗੋਲੀ ਵਾਲੇ ਪੱਤੇ ਦੇ।
ਗੋਲੀ ਵਾਲੇ ਪੱਤੇ ਦੇ ਵਿੱਚ। ਉਹਦਾ ਕਾਰਨ ਸੀਗਾ ਕਿ ਉੱਪਰ ਵੀ ਜਗ੍ਹਾ ਛੋਟੀ, ਥੱਲੇ ਜਾ ਕੇ ਜਗ੍ਹਾ ਹੋਰ ਛੋਟੀ ਹੋ ਜਾਂਦੀ ਹੈ। ਜੀ। ਤੇ ਉਹਦੇ ਵਿੱਚ 1800 ਫੁੱਟ ਧਾਗੇ ਦੀ ਅਸੀਂ ਰੀਲ ਬਣਾ ਦਿੱਤੀ।
ਕਿਆ ਬਾਤ ਹੈ। ਮੈਂ ਚਾਹਾਂਗਾ ਇਹ ਵੀ ਜ਼ਰੂਰ ਆਪਣੇ ਬਾਰੇ ਦੱਸਿਆ ਜਾਵੇ। ਇਹਨਾਂ ਚੀਜ਼ਾਂ ਦੀ ਇਹ ਵਿਲੱਖਣ ਕਲਾ ਦੇ ਨਾਲ ਨਾਲ ਮੈਂ ਸੁਣਿਆ ਤੁਹਾਡਾ ਜਾਨਵਰਾਂ ਨਾਲ ਵੀ ਬਹੁਤ ਪਿਆਰ ਹੈ, ਉਹ ਵੀ ਜ਼ਰੂਰ ਥੋੜ੍ਹਾ ਜਿਹਾ ਦੱਸਿਓ ਜੀ ਸਾਨੂੰ।
ਦੇਖੋ ਜੀ, ਜਾਨਵਰ ਅਸੀਂ ਰੱਖੇ ਨੇ, ਅਸੀਂ ਬਾਜ ਆ ਸਾਡੇ ਕੋਲ, ਸਾਡੇ ਕੋਲ ਘੋੜਾ ਆ, ਜੀ। ਠੀਕ ਹੈ, ਸਾਡੇ ਕੋਲ ਕੁੱਤੇ ਨੇ, ਸਾਡੇ ਕੋਲ ਬਾਂਦਰ ਨੇ, ਠੀਕ ਹੈ ਜੀ। ਹੋਰ ਵੀ ਕਈ ਚੀਜ਼ਾਂ ਨੇ ਜਿਹੜੀਆਂ, ਜਿਵੇਂ ਕੋਈ ਬਿਮਾਰ ਹੋ ਜਾਂਦਾ, ਕਿਸੇ ਨੂੰ ਡੋਰ ਫਿਰ ਜਾਂਦੀ ਏ, ਜੀ। ਠੀਕ ਹੈ ਜੀ, ਤੇ ਉਹ ਮੇਰਾ ਬੇਟਾ ਸਾਂਭਦਾ ਸਾਰਾ। ਜੀ। ਜਿਹੜੀ ਮੇਰੇ ਬੇਟੇ ਦੀ ਆਈਡੀ ਏ, ਨੂਰ ਅੰਬਰਸਰੀਆ ਜੀ ਕਰਕੇ ਭਾਜੀ ਆਈਡੀ ਏ, ਉਹ ਤੁਸੀਂ ਚੈੱਕ ਕਰ ਸਕਦੇ ਜੇ। ਜੀ। ਕਿਸੇ ਨੂੰ ਵੀ ਆਸੇ-ਪਾਸੇ ਜ਼ਰੂਰਤ ਜਦੋਂ ਹੁੰਦੀ ਏ, ਜੀ। ਠੀਕ ਹੈ ਜੀ, ਅਸੀਂ ਜਾਂਦੇ ਆਂ, ਪੰਛੀ ਲੈ ਕੇ ਆਉਂਦੇ, ਜਾਨਵਰ ਲੈ ਕੇ ਆਉਂਦੇ ਘਰ, ਉਹਨਾਂ ਦਾ ਇਲਾਜ ਕਰਕੇ ਫਿਰ ਉਹਨਾਂ ਨੂੰ ਛੱਡ ਦਿੰਦੇ ਭਾਜੀ।
ਕਿਆ ਬਾਤ। ਮੈਂ ਚਾਹਾਂਗਾ ਜ਼ਰੂਰ ਇਸ ਕਲਾ ਦੀ ਜੇ ਗੱਲ ਕੀਤੀ ਜਾਵੇ, ਇਸ ਕਲਾ ਨੂੰ ਜਿੱਥੇ ਸਾਂਭਣ ਦੀ ਲੋੜ ਸੀ, ਹਾਂਜੀ। ਜਿੱਥੇ ਅੱਜ ਇਸ ਕਲਾ ਦਾ ਮਾਣ ਸਨਮਾਨ ਸਟੇਜਾਂ ਤੇ ਹੋਣਾ ਚਾਹੀਦਾ ਸੀ, ਉਹ ਅੱਜ ਕਹਿ ਸਕਦੇ ਹਾਂ ਕਿ ਤੁਸੀਂ, ਹੁਣ ਤੁਹਾਨੂੰ ਜੇ ਕੋਈ ਕਹਿੰਦਾ ਵੀ ਹੈ ਕਿ ਬਾਬਾ ਜੀ ਕੋਈ ਨਵੀਂ ਬਣਾ ਕੇ ਦਿਖਾਓ, ਕਹਿੰਦੇ ਨਿਗਾਹ ਤੋਂ ਵੀ ਥੋੜ੍ਹਾ ਜਿਹਾ ਹੁਣ ਜਿਹੜਾ ਫਰਕ ਪੈਂਦਾ ਜਾਂਦਾ। ਸੋ ਇਹ ਜੋ ਬਣ ਗਿਆ, ਖੈਰ ਪ੍ਰਮਾਤਮਾ ਦੀ ਕਿਰਪਾ ਨਾਲ ਪਤਾ ਨਹੀਂ ਹੁੰਦਾ ਕੋਈ ਵੱਡਾ ਆਰਟ ਮਿਲੇ, ਪਰ ਅੱਜ ਤੱਕ ਤੁਹਾਨੂੰ ਕੋਈ ਮਿਲਿਆ ਹੀ ਨਹੀਂ ਕਿ ਜਿਹਨੇ ਇਹ ਚੀਜ਼ਾਂ ਬਣਾਈਆਂ ਹੋਣ। ਤਾਂ ਸੋਸ਼ਲ ਮੀਡੀਆ ਤੇ ਜਦੋਂ ਤੁਸੀਂ ਵੀਡੀਓ ਵੇਖਦੇ ਹੋ, ਕੋਈ ਬੇਸੁਰੇ ਕਲਾਕਾਰ ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ, ਉਹਨਾਂ ਨੂੰ ਸਰੋਪੇ ਮਿਲਦੇ, ਤੁਹਾਨੂੰ ਕੋਈ ਮਾਣ ਸਨਮਾਨ ਨਹੀਂ ਮਿਲਿਆ। ਇਹ ਬੜੀ ਤਰਾਸਦੀ ਵਾਲੀ ਗੱਲ ਹੈ ਸਾਡੇ ਸਮਾਜ ਦੀ।
ਦੇਖੋ ਜੀ, ਅੱਗੇ ਵੀ ਇੰਟਰਵਿਊ ਹੋਈਆਂ ਮੇਰੀਆਂ ਤੇ ਮੇਰਾ ਇੱਕੋ ਹੀ ਸਵਾਲ ਹੁੰਦਾ, ਜੀ। ਜਿਹੜਾ ਮੈਨੂੰ ਸਵਾਲ ਕਰਦਾ, ਮੈਨੂੰ ਇੱਕ ਜਵਾਬ ਮੇਰਾ ਹੁੰਦਾ ਆ ਜੀ। ਕਿ ਭਾਈ ਸਾਹਿਬ ਜੀ, ਮੇਰੇ ਕੋਲ ਸਿਫਾਰਸ਼ ਨਹੀਂ ਹੈਗੀ।
ਕਿਆ ਬਾਤ।
ਸਾਰਿਆਂ ਨਾਲੋਂ ਵੱਡੀ ਗੱਲ ਕਿ ਸਿਫਾਰਸ਼ ਹੋਵੇ ਨਾ, ਜੀ। ਤੇ ਬੰਦੇ ਨੂੰ ਸਰੋਪਾ ਵੀ ਮਿਲ ਜਾਂਦਾ, ਉਹਨੂੰ ਕੋਈ ਟਰੋਫੀ ਵੀ ਮਿਲ ਜਾਂਦੀ ਹੈ। ਜੀ, ਜੀ। ਠੀਕ ਹੈ ਜੀ। ਜਿਹੜੇ ਬੇਸੁਰੇ ਕਲਾਕਾਰ ਆ, ਇੱਕ ਨਾ ਪੰਜਾਬ ਦੀ ਛਵੀ ਬਣਾ ਦਿੱਤੀ ਸੀ ਇਹਨਾਂ ਨੇ, ਜੀ। ਕਿ ਜਿਹੜਾ ਸਰਦਾਰ ਆ, ਇੱਕ ਮਜ਼ਾਕ ਦਾ ਪਾਤਰ ਆ। ਜੀ। ਸਰਦਾਰੀ ਤਾਂ ਹੁਣ ਸਾਹਮਣੇ ਆ ਰਹੀ ਏ। ਜੀ। ਪਹਿਲਾਂ ਤੁਸੀਂ ਦੇਖਦੇ ਸੀ ਫਿਲਮਾਂ ਦੇ ਵਿੱਚ ਜਿਹੜਾ ਕਮੇਡੀਅਨ ਦਾ ਰੋਲ ਕਰਦਾ ਸੀ, ਸਰਦਾਰ ਕਰਦਾ ਸੀ। ਇਹ ਸਿੱਖੀ ਦੇ ਨਾਲ ਭਾਈ ਸਾਹਿਬ ਜੀ ਮਜ਼ਾਕ ਸੀ ਇੱਕ। ਜੀ। ਤੇ ਦੂਸਰੀ ਗੱਲ, ਜਿਹੜੀ ਸੰਸਥਾਵਾਂ ਨੇ ਕਿ ਜਿਨ੍ਹਾਂ ਨੇ ਮਾਣ ਵਧਾਉਣਾ ਹੈ, ਉਹਨਾਂ ਨੂੰ ਅੱਗੇ ਨਹੀਂ ਲੈ ਕੇ ਆਉਣਾ। ਜੀ। ਹੁਣ ਜਿਵੇਂ ਅਸੀਂ ਬੈਠੇ ਆਂ, ਅਸੀਂ ਸਿੱਖ ਕੌਮ ਦਾ ਮਾਣ ਵਧਾਉਂਦੇ ਕਿ ਅਸੀਂ ਚੌਲ ਦੇ ਦਾਣੇ ਤੇ ਬਾਬੇ ਨਾਨਕ ਦੀ ਫੋਟੋ ਬਣਾਤੀ, ਅਸੀਂ ਤਿਲ ਦੇ ਦਾਣੇ ਤੇ ਬਾਬੇ ਨਾਨਕ ਦੀ ਫੋਟੋ ਬਣਾਤੀ, ਸਾਨੂੰ ਕਿਉਂ ਨਹੀਂ ਅੱਗੇ ਲੈ ਕੇ ਜਾਇਆ ਜਾ ਰਿਹਾ? ਜੀ। ਦੂਸਰੀ ਗੱਲ, ਗੁਰਮੀਤ ਸਿੰਘ ਕਿਸੇ ਚੀਜ਼ ਦੀ ਮੰਗ ਨਹੀਂ ਕਰਦਾ।
ਕਿਆ ਬਾਤ।
ਮੈਂ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਇਹ ਦੱਸ ਦਿਆਂ, ਮੰਗ ਸਿਰਫ ਉਹ ਕਰ ਰਿਹਾ ਕਿ ਮੈਨੂੰ ਇੱਕ ਸਰੋਪੇ ਦੀ ਦਾਤ ਦਿੱਤੀ ਜਾਵੇ।
ਜੀ।
ਸਿੱਖ ਵਾਸਤੇ ਸਰੋਪੇ ਦੀ ਦਾਤ ਬਹੁਤ ਜ਼ਿਆਦਾ ਵੱਡੀ ਹੈ।
ਜੀ।
ਤੇ ਸਾਨੂੰ ਤਾਂ ਸਰੋਪਾ ਵੀ ਕੋਈ ਦੇ ਕੇ ਰਾਜ਼ੀ ਨਹੀਂ ਹੋਇਆ। ਜੀ। ਚਾਰ ਬੰਦਿਆਂ ਨੇ ਮੈਨੂੰ ਅੱਜ ਤੱਕ ਸਨਮਾਨਿਤ ਕੀਤਾ। ਜੀ। ਇੱਕ ਬਾਬਾ ਕੁਲਵੰਤ ਸਿੰਘ ਹਜ਼ੂਰ ਸਾਹਿਬ ਵਾਲੇ।
ਜੀ।
ਮੈਂ ਉਹਨਾਂ ਕੋਲ ਗਿਆ, ਉਹਨਾਂ ਨੂੰ ਮੈਂ ਸਮਾਨ ਵਿਖਾਇਆ।
ਜੀ।
ਉਹਨਾਂ ਦੇਖਿਆ, ਦੇਖਣ ਤੋਂ ਬਾਅਦ ਮੇਰੇ ਨਾਲ 25 ਬੰਦੇ ਗਏ ਸੀ ਕਿਤੇ, 25 ਨੂੰ ਸਰੋਪੇ ਪਾਏ। ਤੇ ਮੇਰੇ ਵਾਸਤੇ ਬੜੀ ਮਾਣ ਵਾਲੀ ਗੱਲ ਸੀ।
ਜੀ।
ਬਾਬਾ ਬਲਵਿੰਦਰ ਸਿੰਘ ਜੀ ਹਜ਼ੂਰ ਸਾਹਿਬ ਵਾਲੇ, ਉਹਨਾਂ ਨੇ ਵੀ ਮੈਨੂੰ ਸਰੋਪਾ ਦਿੱਤਾ।
ਜੀ।
ਉਸ ਤੋਂ ਬਾਅਦ ਭਾਈ ਰਾਮ ਸਿੰਘ ਜੀ ਦਮਦਮੀ ਟਕਸਾਲ ਵਾਲੇ, ਉਹਨਾਂ ਨੇ ਵੀ ਮੈਨੂੰ ਸਰੋਪਾ ਦਿੱਤਾ।
ਜੀ। ਜੀ।
ਮੇਰੇ ਵਾਸਤੇ ਬੜੀ ਮਾਣ ਵਾਲੀ ਗੱਲ ਆ। ਮੈਂ ਸੰਤਾਂ ਦੀ ਫੋਟੋ ਬਣਾਈ ਸੀ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ, ਚੌਲ ਦੇ ਦਾਣੇ ਤੇ।
ਜੀ।
ਤੇ ਭਾਈ ਈਸਰ ਸਿੰਘ ਉਹਨਾਂ ਦੇ ਵੱਡੇ ਸਪੁੱਤਰ ਨੇ ਮੈਨੂੰ ਮਾਣ ਕੀਤਾ ਸੀਗਾ, ਉਹਨਾਂ ਨੇ ਮੈਨੂੰ ਸਰੋਪਾ ਦਿੱਤਾ। ਠੀਕ ਹੈ ਜੀ। ਉਹ ਜਿਹੜਾ ਭਾਈ ਜੀ ਮਾਣ ਹੈ ਨਾ, ਇੱਕ ਮਾਣ ਜਿਹੜਾ ਸਾਨੂੰ ਸਰੋਪਾ ਮਿਲਦਾ ਹੈ, ਜਦੋਂ ਸਰੋਪਾ ਮਿਲਦਾ ਸਾਡੇ ਹੁੰਦਾ ਕਿ ਅਸੀਂ ਹੋਰ ਬਣਾਈਏ, ਸਾਨੂੰ ਉਤਸ਼ਾਹ ਮਿਲਦਾ, ਸਾਨੂੰ ਹੌਸਲਾ ਮਿਲਦਾ ਹੈ।
ਜੀ, ਜੀ।
ਪਰ ਜਦੋਂ ਇਹੋ ਜਿਹੇ ਬੰਦੇ, ਕਈ ਇਹੋ ਜਿਹੇ ਸੰਸਥਾਵਾਂ ਨੇ ਜਿਨ੍ਹਾਂ ਕੋਲ ਅਸੀਂ ਜਾਂਦੇ ਹਾਂ, ਉਹ ਫਿਰ ਇਹ ਕਹਿੰਦੇ ਨੇ ਕਿ ਅੱਜ ਆਓ, ਕੱਲ੍ਹ ਆਓ, ਘੜੀ ਨੂੰ ਆਓ, ਠਹਿਰ ਕੇ ਆਓ।
ਜੀ।
ਕਲਾਕਾਰ ਦੋ ਤਰ੍ਹਾਂ ਦੇ ਆ।
ਜੀ।
ਜਾਂ ਤਾਂ ਝੋਲੀ ਚੁੱਕ ਬਣ ਜਾਈਏ, ਮਗਰ ਮਗਰ ਤੁਰੇ ਫਿਰੀਏ, ਤੇ ਇੱਕ ਕਲਾਕਾਰ ਹੁੰਦਾ ਜਿਹੜਾ ਉਸ ਰੱਬ ਨੇ ਬਣਾਇਆ।
ਜੀ। ਜੀ।
ਉਹ ਕਹਿੰਦਾ ਕਿ ਮੇਰੀ ਕਲਾ ਦੇਖੋ, ਮੇਰੀ ਸਿਹਾਰੀ ਬਿਹਾਰੀ ਦੇ ਵਿੱਚ ਵੀ ਕਿਤੇ ਫਰਕ ਆ ਤੇ ਮੈਂ ਨੀਵੀਂ ਥਾਂ ਬਹਿ ਜਾਂਦਾ।
ਕਿਆ ਬਾਤ ਹੈ।
ਪਰ ਉਹ ਕਹਿੰਦੇ ਕਿ ਨਹੀਂ ਸੱਜਣਾ, ਤੇਰੇ ਬਾਰੇ ਤਾਂ ਕਿਹਾ ਹੀ ਕਿਸੇ ਨੇ ਕੁਝ ਨਹੀਂ ਗਾ।
ਜੀ। ਜੀ, ਜੀ।
ਠੀਕ ਹੈ ਜੀ, ਇੱਥੇ ਸਿਫਾਰਸ਼ਾਂ ਚੱਲਦੀਆਂ ਨੇ, ਫੇਰ ਗੱਡੀਆਂ, ਫੇਰ ਕੋਈ ਨਾ ਕੋਈ, ਇੱਥੇ ਤੁਸੀਂ ਕਮਰਾ ਨਹੀਂ ਮਿਲਦਾ ਬਿਨਾਂ ਸਿਫਾਰਸ਼ ਤੋਂ, ਤੁਸੀਂ ਸਰੋਪੇ ਦੀ ਆਪਾਂ ਗੱਲ ਕਰ ਰਹੇ ਹਾਂ।
ਜੀ। ਕਿਆ ਬਾਤ ਹੈ, ਕਿਆ ਬਾਤ ਹੈ।
ਜਾਈਦਾ ਦਰਬਾਰ ਸਾਹਿਬ ਜਾਈਦਾ, ਸ਼ਹੀਦਾਂ ਜਾਈਦਾ, ਠੀਕ ਹੈ ਜੀ, ਤੇ ਦੁਨੀਆ ਤਰਾਸ ਤਰਾਸ ਕਰਦੀ ਹੁੰਦੀ ਹੈ, ਸਾਨੂੰ ਕਮਰੇ ਨਹੀਂ ਮਿਲਦੇ ਜੀ, ਸਾਨੂੰ ਕਮਰੇ ਨਹੀਂ ਮਿਲਦੇ।
ਜੀ।
ਉੱਥੇ ਵੀ ਕਹਿੰਦੇ ਕੋਈ ਸਿਫਾਰਸ਼ ਤੁਹਾਡੀ, ਕਿ ਸਿਫਾਰਸ਼ ਪੈ ਜਾਂਦੀ ਉਦੋਂ ਕਮਰੇ ਮਿਲ ਜਾਂਦੇ ਆ। ਠੀਕ ਹੈ ਜੀ, ਸਿਫਾਰਸ਼ ਤੋਂ ਬਿਨਾਂ ਇੱਥੇ ਵੀਰ ਜੀ ਕੁਝ ਨਹੀਂ ਗਾ। ਇਹ ਖੇਡ ਹੈ ਬਸ।
ਮੈਂ ਚਾਹਾਂਗਾ ਜ਼ਰੂਰ ਦੱਸਿਆ ਜਾਵੇ ਕਿ ਜਿਹੜਾ ਬਾਬਾ ਜੀ ਇਹ ਛੋਟੀ ਜਿਹੀ ਕਾਗਜ਼ ਦੇ ਜਿਹੜੇ ਤੁਸੀਂ ਬਣਾਇਆ, ਇਹਦੇ ਉੱਪਰ ਲਿਖਿਆ ਹੈ, ਜਿੰਨੇ ਵੀ ਆ ਲਿਖਤੀ ਵਾਲੇ, ਜਿੰਨੇ ਵੀ ਛੋਟੇ ਛੋਟੇ ਆ ਤੁਸੀਂ ਚਾਵਲਾਂ ਦੇ ਦਾਣਿਆਂ ਦੀ ਗੱਲ ਕੀਤੀ, ਇਹਨਾਂ ਨੂੰ ਬਣਾਉਣ ਤੇ, ਇੱਕ ਨੂੰ ਬਣਾਉਣ ਤੇ ਕਿੰਨਾ ਸਮਾਂ ਲੱਗਦਾ ਜੀ?
ਹਾਂਜੀ। ਹਾਂਜੀ।
ਮੈਂ ਚਾਹਾਂਗਾ ਇਹ ਜ਼ਰੂਰ ਟੱਲੀ ਤੇ ਰੱਖ ਕੇ ਦਿਖਾਇਆ।
ਦੇਖੋ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਭਾਈ ਸਾਹਿਬ ਜੀ ਇਹ ਜਿਹੜੇ ਨਾ,
ਹਾਂਜੀ, ਕਿਆ ਬਾਤ ਹੈ।
ਇਹ 10 ਗੁਰੂਆਂ ਦਾ ਸੰਖੇਪ ਇਤਿਹਾਸ ਆ।
ਜੀ।
ਠੀਕ ਹੈ ਜੀ।
10 ਗੁਰੂਆਂ ਦਾ ਸੰਖੇਪ ਇਤਿਹਾਸ।
ਇਤਿਹਾਸ ਲਿਖਿਆ ਇਸ ਇੱਕ ਕਿਤਾਬ ਦੇ ਉੱਤੇ।
ਜੀ।
ਉਸ ਤੋਂ ਬਾਅਦ
ਲੈਂਜ ਦੇ ਨਾਲ ਸੰਗਤ ਨੂੰ ਦਿਖਾ ਵੀ ਦੇਵਾਂਗੇ ਇਸ ਸਕਰੀਨ ਦੇ ਉੱਪਰ। ਜੀ।
ਆਹ ਸਿੱਖੀ ਦੇ ਪੰਜ ਕੰਕਾਰ ਨੇ।
ਕਿਆ ਬਾਤ।
ਆਹ ਜਿਹੜਾ ਥੱਲੇ ਬਣਿਆ ਜਿਹੜਾ, ਠੀਕ ਹੈ ਜੀ, ਇਹ ਮੇਰੇ ਅੰਗੂਠੇ ਦੇ ਨਹੁੰ ਜਿੰਨਾ ਸਾਈਜ਼ ਹੈ।
ਕਿਆ ਬਾਤ।
ਕੇਸ, ਕੰਘਾ, ਕਿਰਪਾਨ, ਕੜਾ, ਕਛਹਿਰਾ, ਪੰਜ ਕੰਕਾਰ ਨੇ ਤੇ ਕਛਹਿਰਾ ਬਕਾਇਦਾ ਕੱਪੜੇ ਦਾ ਨਾਲਾ ਉਸੇ ਤਰ੍ਹਾਂ ਵਿੱਚ ਪਿਆ।
ਜੀ, ਜੀ।
ਠੀਕ ਹੈ ਜੀ।
ਬਣਾਉਣ ਤੇ ਕਿੰਨਾ ਸਮਾਂ ਲੱਗਦਾ ਇੱਕ?
ਮੈਂ ਤੁਹਾਨੂੰ ਉਹ ਵੀ ਦੱਸਦਾ।
ਜੀ।
ਜਦੋਂ ਆਪਾਂ ਕੋਈ ਵੀ ਚੀਜ਼ ਬਣਾਉਣੀ ਨਾ ਭਾਈ, ਜਿਹੜੀ ਤੇ ਕਿ ਲਿਖਤ।
ਲਿਖਤ।
ਲਿਖਤ ਸਾਨੂੰ ਸ਼ੁਰੂ ਕਰਕੇ ਲਾਸਟ ਤੀਕਣ ਭਾਈ, ਜਦੋਂ ਬਣਾਉਣੀ ਸ਼ੁਰੂ ਕਰਨੀ, ਉਹ ਖਤਮ ਕਰਨੀ ਕਰਨੀ, ਭਾਵੇਂ ਘੰਟੇ 'ਚ, ਭਾਵੇਂ 2 ਘੰਟੇ 'ਚ, ਭਾਵੇਂ 4 ਘੰਟਿਆਂ 'ਚ, ਭਾਵੇਂ 5 ਘੰਟਿਆਂ 'ਚ। ਜੀ। ਅਸੀਂ ਬਣਾਉਂਦੇ ਆਂ। ਕਹਿੰਦੇ ਕਲਾਕਾਰ ਉਹ ਹੁੰਦਾ ਜਿਹੜਾ ਅੱਕਦਾ ਨਹੀਂਗਾ।
ਕਿਆ ਬਾਤ।
ਜਿਹੜਾ ਅੱਕੇਗਾ ਉਹ ਕਲਾਕਾਰ ਨਹੀਂ ਬਣ ਸਕਦਾ।
ਨਾ ਥੱਕੇਗਾ।
ਨਾ ਅੱਕੇ ਨਾ ਥੱਕੇਗਾ, ਠੀਕ ਹੈ ਜੀ। ਕਿਉਂਕਿ ਇਹਦੇ ਵਿੱਚ ਇੰਨੀ ਬਰੀਕ ਲਿਖਾਈ ਹੈ, ਇਹਦੀ ਗਲਤੀ ਦੀ ਗੁੰਜਾਇਸ਼ ਨਹੀਂ ਗੀ। ਜੀ। ਜੇ ਗਲਤੀ ਦੀ ਗੁੰਜਾਇਸ਼ ਕੀ ਤੁਸੀਂ 10 ਲਾਈਨਾਂ ਲਿਖਣੀਆਂ ਨੇ, ਜੀ। ਨੌ ਲਾਈਨਾਂ ਤੁਸੀਂ ਬਹੁਤ ਵਧੀਆ ਲਿਖਤੇ, 10ਵੀਂ ਲਾਈਨ ਦੇ ਵਿੱਚ ਤੁਹਾਡੇ ਕੋਲ ਕੋਈ ਮਿਸਟੇਕ ਹੋ ਗਈ ਤੇ ਸਾਨੂੰ ਮੁੜ ਤੋਂ ਲਿਖਣਾ ਪੈਂਦਾ। ਤੇ ਹੁਣ ਗੱਲ ਰਹੀ ਲਿਖਣ ਦੀ, ਆਪ ਕਈ ਮੈਨੂੰ ਸਵਾਲ ਕਰਦੇ, ਤੁਸੀਂ ਲਿਖਦੇ ਕਿੱਦਾਂ ਜੀ? ਅੱਜ ਜਦੋਂ ਅਸੀਂ ਕੋਈ ਚੀਜ਼ ਅੱਗੇ ਰੱਖਦੇ, ਮੰਨ ਕੇ ਚਲੋ ਛੋਲਿਆਂ ਦੀ ਦਾਲ ਅੱਗੇ ਰੱਖ ਦਿੱਤੀ, ਛੋਲਿਆਂ ਦੀ ਦਾਲ ਰੱਖ ਕੇ ਉਹਦੇ ਉੱਪਰ ਲਾਉਂਦੇ, ਉਹ ਫਲੂਇਡ ਬੋਲਦੇ ਨਾ ਆਪਾਂ, ਫਲੂਇਡ ਉਹ ਲਾ ਦਿੰਦੇ ਆ ਕਿ ਜਿਹਦੇ ਨਾਲ ਉਹ ਸਾਰੀ ਚੀਜ਼ ਚਿੱਟੀ ਹੋ ਜਾਂਦੀ, ਜਦੋਂ ਆਪਾਂ ਲਿਖਦੇ ਹਾਂ ਤੇ ਉਹ ਨਜ਼ਰ ਆਉਣੀ ਸ਼ੁਰੂ ਹੁੰਦੀ ਹੈ।
ਫਲੂਇਡ।
ਫਿਰ ਅਸੀਂ ਜਿਹੜਾ ਸਿੱਕਾ ਏ, ਸਿੱਕਾ ਬਹੁਤ ਜ਼ਿਆਦਾ ਬਰੀਕ ਕਰ ਲਈਦਾ ਏ, ਸਾਡੇ ਕੋਲ ਸਾਣ ਹੁੰਦੀ ਹੈ। ਜੀ। ਸਾਣ ਤੇ ਰਗੜ ਲਈਦਾ, ਕਿਉਂਕਿ ਇਹਦਾ ਬਲੇਡ ਵਾਲਾ ਕੰਮ ਨਹੀਂ ਕੋਈ। ਜੀ। ਸਾਣ ਤੇ ਰਗੜ ਕੇ ਫਿਰ ਉਹਨੂੰ ਘੱਟੋ ਘੱਟ ਬਣਾਉਣ ਲੱਗਿਆਂ 10 ਕੁ ਮਿੰਟ ਅਸੀਂ ਉਹਨੂੰ ਦੇਖਦੇ ਹਾਂ। ਜੀ। ਉਸ ਨਿਗਾਹ ਨੂੰ ਉਹਦੇ ਟਿਕਾਉਣਾ ਪੈਂਦਾ, 10 ਕੁ ਮਿੰਟ ਲੱਗ ਜਾਂਦੇ ਆ। ਜੀ। ਫਿਰ ਜਦੋਂ ਅਸੀਂ ਲਿਖਦੇ ਹਾਂ ਤੇ ਜਿਹੜਾ ਸਾਈਜ਼ ਜਿਹੜਾ ਹੁੰਦਾ ਨਾ ਵਿੱਚ, ਵੇਖਣ ਵਾਲੇ ਨੂੰ ਛੋਲਿਆਂ ਦਾ ਦਾਣਾ ਛੋਟਾ ਲੱਗਦਾ, ਪਰ ਸਾਨੂੰ ਸਾਈਜ਼ ਵੱਡਾ ਲੱਗਦਾ ਆ। ਜੀ। ਲਿਖਦੇ ਹਾਂ, ਲਿਖਣ ਤੋਂ ਬਾਅਦ ਜਦੋਂ ਅਸੀਂ ਲਿਖਣਾ ਤੇ ਉਦੋਂ ਅਸੀਂ ਸਾਹ ਰੋਕ ਲੈਂਦੇ ਹਾਂ ਕਿ ਹੱਥ ਨਾ ਹਿੱਲੇ। ਠੀਕ ਹੈ ਜੀ। ਫਿਰ ਸਾਰਾ ਕੁਝ ਬਣਾਉਣ ਤੋਂ ਬਾਅਦ ਜਦੋਂ ਸਭ ਤਿਆਰ ਹੋ ਜਾਂਦੀ ਹੈ ਤੇ ਫਿਰ ਅਸੀਂ ਇੱਕ ਗੱਲ ਕਹਿੰਦੇ ਹਾਂ ਕਿ ਮਾਲਕਾ, ਅਸੀਂ ਨਹੀਂ ਬਣਾਈ ਹੈ।
ਕਿਆ ਬਾਤ।
ਇਹ ਅਸੀਂ ਨਹੀਂ ਬਣਾਈ, ਅਸੀਂ ਇੰਨੇ ਜੋਗੇ ਹੈਗੇ ਨਹੀਂ, ਪਤਾ ਨਹੀਂ ਕਿੱਦਾਂ ਬਣ ਗਈ। ਹੁਣ ਮੈਨੂੰ ਕਈ ਸਵਾਲ ਕਰਦੇ ਲੋਕ ਕਿ ਵੀਰ ਜੀ, ਇੰਪੋਸੀਬਲ, ਤੁਸੀਂ ਬਣਾ ਨਹੀਂ ਸਕਦੇ। ਤੇ ਅੱਗੋਂ ਅਸੀਂ ਕਹਿ ਦਿੰਦੇ ਕਿ ਵੀਰੇ, ਅਸੀਂ ਤਾਂ ਖੁਦ ਕਹਿੰਦੇ ਅਸੀਂ ਬਣਾ ਨਹੀਂ ਸਕਦੇ, ਅਸੀਂ ਬਣਾ ਕੇ ਵੀ ਨਹੀਂ ਮੰਨਦੇ ਕਿ ਸਾਡੇ ਕੋਲ ਇਹ ਚੀਜ਼ ਬਣ ਗਈ ਹੈ।
ਕਿਆ ਬਾਤ, ਕਿਆ ਬਾਤ। ਜਿੰਨੀ ਵੀ ਸੰਗਤ ਜੁੜੀ ਹੈ, ਜਾਂਦੇ ਜਾਂਦੇ ਗੁਰਮੀਤ ਸਿੰਘ ਜੀ ਹੁਣਾਂ ਕੋਲ, ਜਿਨ੍ਹਾਂ ਕੋਲ ਇੱਕ ਵਿਲੱਖਣ ਕਲਾ ਹੈ ਅਤੇ ਜਿਨ੍ਹਾਂ ਦੇ ਕੋਲ ਇੱਕ ਅਜਿਹੀ ਕਲਾ ਹੈ ਕਿ ਅੱਜ ਤੱਕ ਉਸ ਕਲਾ ਦਾ ਕੋਈ ਮਿਲਿਆ ਹੀ ਨਹੀਂ ਹੈ। ਸਿਰਫ ਇੱਕ ਪ੍ਰੋਗਰਾਮ ਦੇ ਵਿੱਚ ਤੁਸੀਂ ਦੇਖਿਆ ਸੀ ਇੱਕ ਚਾਵਲ ਦਾ ਦਾਣਾ, ਪਰ ਤੁਸੀਂ ਤਾਂ ਕਿੰਨੇ ਹੀ ਦਾਣਿਆਂ ਦੇ ਉੱਪਰ ਮੁੜ ਕੇ ਉਹ ਕਲਾ ਜਿਹੜੀ ਹੈ ਉਹਨੂੰ ਵਿਖਾਇਆ। ਇੱਕ ਟੀਵੀ ਤੋਂ ਵੇਖ ਕੇ ਪ੍ਰੋਗਰਾਮ, ਜਿਹੜਾ ਤੁਸੀਂ ਟੀਵੀ ਤੇ ਵੇਖ ਕੇ ਜਿਹੜਾ ਤੁਹਾਡੇ ਮਨ ਦੇ ਵਿੱਚ ਆਉਂਦਾ। ਜਿੰਨੀ ਵੀ ਸੰਗਤ ਜੁੜੀ ਹੈ, ਜਿੰਨੇ ਵੀ ਸਿੱਖੀ ਨੂੰ ਪਿਆਰ ਕਰਨ ਵਾਲੇ ਜੁੜੇ ਆ, ਜਿੰਨੇ ਵੀ ਦੇਸ਼ਾਂ ਵਿਦੇਸ਼ਾਂ 'ਚ ਸਿੱਖ ਜੁੜੇ ਆ, ਸਰਦਾਰ ਗੁਰਮੀਤ ਸਿੰਘ ਹੁਣਾਂ ਦਾ ਮੈਸੇਜ, ਜੇ ਕੋਈ ਅਪੀਲ ਵੀ ਕਰਨੀ ਹੋਵੇ ਤਾਂ ਕੀ ਕਹਿਣਾ ਚਾਹੋਗੇ?
ਅਪੀਲ ਵੀਰ ਜੀ, ਤੁਹਾਨੂੰ ਮੈਂ ਇੱਕ ਇਹ ਕਹਿਣਾ ਚਾਹਾਂਗਾ ਕਿ ਜਦੋਂ ਕੋਈ ਝੱਲ ਖਿਲਾਰਦਾ, ਠੀਕ ਹੈ ਜੀ, ਕਿ ਫੇਰ ਤਾਂ ਅਸੀਂ ਬੰਦੇ ਨੂੰ ਬੜਾ ਅੱਗੇ ਵਧਾ ਦਿੰਦੇ ਜਾਂ ਵੇਖ ਕੇ ਅਸੀਂ ਹੱਸਦੇ ਹਾਂ।
ਕਿਆ ਬਾਤ ਹੈ।
ਜੀ, ਅਸੀਂ ਹਾਸੇ ਦਾ ਪਾਤਰ ਨਹੀਂ ਗੇ।
ਜੀ।
ਗੁਰੂ ਸਾਹਿਬ ਨੇ ਸਾਨੂੰ ਹਾਸਿਆਂ ਵਾਸਤੇ ਨਹੀਂ ਬਣਾਇਆ। ਤੇ ਜੇ ਕੋਈ ਵੀਰ ਕੋਈ ਚੰਗਾ ਕੰਮ ਕਰਦਾ ਹੈ ਤਾਂ ਉਹਨੂੰ ਸ਼ਾਬਾਸ਼ੀ ਦੇਣੀ ਚਾਹੀਦੀ। ਦੂਸਰੀ ਗੱਲ ਇਹ ਆ ਕਿ ਜੇ ਮੈਂ ਇੱਕ ਛੋਟੇ ਜਿਹੇ ਚੈਨਲ ਤੋਂ ਮੇਰੇ ਅੰਦਰ ਦਾ ਕਲਾਕਾਰ ਜਾਗ ਸਕਦਾ ਆ, ਤੇ ਮੈਂ ਚਾਹੁੰਦਾ ਕਿ ਬੱਚਿਆਂ ਨੂੰ ਮੋਬਾਈਲ ਛਡਾ ਕੇ ਇਹਨਾਂ ਚੀਜ਼ਾਂ ਵਾਲੇ ਪਾਸੇ ਪਾਓ।
ਮੈਂ ਅੰਮ੍ਰਿਤਸਰ ਰਹਿੰਦਾ ਵਾਂ। ਮੇਰਾ ਨੰਬਰ ਆ 6280959029। ਕੋਈ ਵੀ ਵੀਰ ਮੇਰੇ ਕੋਲ ਆਵੇ, ਆ ਕੇ ਇਹਨੂੰ ਦੇਖੇ। ਹੋ ਸਕਦਾ ਕਿ ਕਿਸੇ ਦਾ ਬੱਚਾ ਵੀ ਮੇਰੇ ਵੱਲੋਂ ਵੇਖ ਕੇ ਕਲਾਕਾਰ ਬਣ ਗਿਆ ਨਾ, ਤੇ ਮੇਰੇ ਵਾਸਤੇ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ।
ਇੱਕ ਵਾਰ ਨੰਬਰ ਫੇਰ ਬੋਲ ਦਿਓ ਆਪਣਾ।
ਮੇਰਾ ਨੰਬਰ ਆ 6280959029। ਇੱਕ ਮੈਂ ਗੱਲ ਹੋਰ ਕਹਿਣਾ ਚਾਹੁੰਦਾ ਜੀ। ਕਿ ਮੈਂ ਜੋ ਕੁਛ ਵੀ ਬਣਾਇਆ, ਅੱਜ ਤੋਂ ਤਕਰੀਬਨ 8-10 ਸਾਲ ਪਹਿਲਾਂ ਬਣਾਇਆ ਤੇ ਮੇਰੇ ਸਮਾਨ ਨੂੰ ਘੁਣ ਲੱਗ ਗਿਆ।
ਕਿਆ ਬਾਤ!
ਇਹ ਘੁਣ ਮੈਂ ਨਹੀਂ ਲਾਇਆ, ਘੁਣ ਉਹਨਾਂ ਨੇ ਲਾਇਆ ਜਿਨ੍ਹਾਂ ਨੇ ਵਿਰਸੇ ਨੂੰ ਸੰਭਾਲਣਾ ਏ। ਇਹ ਚੀਜ਼ਾਂ ਮੇਰੇ ਕੋਲ ਰੱਖਣ ਯੋਗ ਨਹੀਂ ਗੀਆਂ, ਇਹ ਚੀਜ਼ਾਂ ਨੇ ਅਜਾਇਬ ਘਰ 'ਚ ਰੱਖਣ ਵਾਲੀਆਂ।
ਕਿਆ ਬਾਤ!
ਤੇ ਜੇ ਕਿਸੇ ਨੇ ਸੰਭਾਲਣੀਆਂ ਨਹੀਂ ਗੀਆਂ ਤੇ ਫਿਰ ਮੇਰੇ ਕੋਲ ਹੀ ਰਹਿਣਾ। ਮੈਂ ਅੱਜ ਤੱਕ ਘੁਣ ਨੂੰ ਸਾਫ਼ ਨਹੀਂ ਕੀਤਾ। ਤੇ ਕੋਈ ਵੀਰ ਭਰਾ ਜਦੋਂ ਆ ਕੇ ਕਹਿੰਦਾ ਤੇ ਫਿਰ ਮੇਰੇ ਮਨ ਦਾ ਜਿਹੜਾ ਰੋਸ ਆ, ਉਹ ਸਾਹਮਣੇ ਆਉਂਦਾ ਕਿ ਵੀਰ ਜੀ ਦੇਖੋ, ਮੇਰੇ ਤਿਲ ਦੇ ਦਾਣੇ ਨੂੰ ਘੁਣ ਲੱਗ ਗਿਆ, ਮੇਰੇ ਚੌਲ ਦੇ ਦਾਣੇ ਨੂੰ ਘੁਣ ਲੱਗ ਗਿਆ। ਠੀਕ ਹੈ ਜੀ। ਉਹ ਕਹਿੰਦੇ ਘੁਣ ਕਿਉਂ ਲੱਗਾ? ਮੈਂ ਕਿਹਾ ਇਹਨੂੰ ਸੰਭਾਲਿਆ ਨਹੀਂ ਕਿਸੇ ਨੇ, ਤਾਂ ਲੱਗਾ। ਇਹ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਮੋਬਾਈਲ ਛਡਾ ਕੇ ਸਿੱਖੀ ਦੇ ਨਾਲ ਜੋੜੋ। ਤੇ ਜੇ ਆਪਾਂ ਕੋਈ ਚੀਜ਼ਾਂ ਬਣਾਈਆਂ ਨੇ ਤੇ ਇਹ ਜ਼ਰੂਰ ਕਿਸੇ ਵੇਲੇ ਟਾਈਮ ਕੱਢ ਕੇ ਆਓ ਮੇਰੇ ਕੋਲ। ਮੇਰੇ ਕੋਲ ਆਉਣ ਦਾ ਕੋਈ ਪੈਸਾ ਨਹੀਂ, ਮੇਰੇ ਕੋਲ ਆਉਣ ਦੀ ਕੋਈ ਟਿਕਟ ਨਹੀਂ। ਮੈਂ ਜਿੰਨੇ ਜੋਗਾ ਤੁਹਾਨੂੰ ਪ੍ਰਸ਼ਾਦਾ ਵੀ ਛਕਾਵਾਂਗਾ। ਤੇ ਬੱਚੇ ਨੂੰ ਸਮਾਨ ਵਿਖਾਓ ਵੱਧ ਤੋਂ ਵੱਧ ਕਿ ਜਿਹੜੇ ਉਹਨਾਂ ਦੇ ਕਲਾਕਾਰ, ਜਿਹੜੇ ਅੰਦਰ ਦਾ ਕਲਾਕਾਰ ਹੈ, ਉਹ ਜਾਗੇ।
ਸਾਨੂੰ ਸਮਾਂ ਦੇਣ ਦੇ ਲਈ ਭਾਈ ਸਾਹਿਬ ਜੀ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੋਸਤੋ, ਜੇਕਰ ਤੁਸੀਂ ਇਸ ਵੀਰ ਦੀ ਕਮੈਂਟ ਬਾਕਸ ਦੇ ਵਿੱਚ ਇਸ ਗੁਰਸਿੱਖ ਵੀਰ ਦੀ ਕਿਸੇ ਪ੍ਰਕਾਰ ਦੀ ਕੋਈ ਹੌਸਲਾ ਅਫਜ਼ਾਈ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਐਸੇ ਕਲਾਕਾਰ ਤੱਕ ਪਹੁੰਚੇ ਕਿ ਜਿਹੜੇ ਇਸ ਕਲਾਕਾਰੀ ਨੂੰ ਵੀ ਪਿਆਰ ਕਰਨ। ਜੀ ਹਾਂ ਦੋਸਤੋ, ਸੋਸ਼ਲ ਮੀਡੀਆ ਤੇ ਤੁਸੀਂ ਆਲਤੂ ਫਾਲਤੂ ਵੀਡੀਓ ਬਹੁਤ ਸ਼ੇਅਰ ਕਰਦੇ ਹੋਵੋਗੇ ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ ਹੈ। ਮੈਂ ਫਿਰ ਤੋਂ ਇੱਕ ਵਾਰ ਬੇਨਤੀ ਕਰਾਂਗਾ ਕਿ ਆਪਣੀ ਰਾਏ ਵੀ ਜ਼ਰੂਰ ਦਿਓ ਅਤੇ ਹੌਸਲਾ ਅਫਜ਼ਾਈ ਜ਼ਰੂਰ ਕਰਿਓ ਤੇ ਬਣੇ ਰਹੋ ਸਾਡੇ ਨਾਲ। ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਬਾਬਾ ਗੁਰਦਿਆਲ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV Amritsar.